ਜੱਗ ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ, ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ। ਇਹ ਰਾਜੇ ਕਰਨ ਤੋਂ ਵੱਧ ਤੇਰੀ ਕਰਨੀ ਏ ਸਿੰਘਾ, ਰਾਜੇ ਕਰਨ ਤੋਂ ਵੱਧ ਤੇਰੀ ਕਰਨੀ ਏ ਸਿੰਘਾ, ਪੂਰੇ ਕਰੇ ਬੋਲ ਕੱਢ ਕੇ ਜ਼ਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਸ਼ਾਨ ਤੋਂ।
ਸ਼ਾਨ ਖਾਲਸਾ,
ਧਰਮ ਤੈਨੂੰ ਲੱਗਦਾ
ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ
ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਨਿਆਰੀ ਤੇਰੀ ਸ਼ਾਨ
ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ।
ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ।
ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਕੌਮ ਦਾ ਬਗੀਚਾ ਖੂਨ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਖੂਨ ਖੂਨ ਨਾਲ ਸਿੰਜਿਆ।
ਖੂਨ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਕੌਮ ਦਾ ਬਗੀਚਾ ਖੂਨ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਖੂਨ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸੇ ਉੱਤੇ ਚੱਲਦੀ ਸੀ ਆਰੀ, ਜਦੋਂ ਤੇਰੇ ਸੀਸੇ ਉੱਤੇ ਚੱਲਦੀ ਸੀ ਆਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ਬਾਨ ਚੋਂ। ਧੰਨ ਤੇਰੀ ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜਾਨ ਤੋਂ ਪਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਦੀ
ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ,
ਰੰਬੀ ਨਾਲ ਜਦੋਂ ਤੇਰਾ ਖੋਪੜ ਉਤਾਰਿਆ, ਰੰਬੀ ਨਾਲ ਜਦੋਂ ਤੇਰਾ ਖੋਪੜ ਉਤਾਰਿਆ,
ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ,
ਰੰਬੀ ਨਾਲ ਜਦੋਂ ਤੇਰਾ ਖੋਪੜ ਉਤਾਰਿਆ, ਰੰਬੀ ਨਾਲ ਜਦੋਂ ਤੇਰਾ ਖੋਪੜ ਉਤਾਰਿਆ।
ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ,
ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ
ਹੱਠ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ,
ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਥ ਜ਼ਾਲਮਾਂ ਨੇ ਹਾਰਿਆ।
ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਜੱਸ ਖੱਟ ਲਿਆ ਤੂੰ ਜੋਧਿਆ ਜਹਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ,
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ,
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ,
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ।
ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ,
ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ,
ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ,
ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ।
ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਕਾਰੋਬਾਰ, ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਕਾਰੋਬਾਰ, ਝੁਕਿਆ ਨਾ ਕਿਸੇ ਜ਼ੁਲਮੀ ਤੂਫਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਪਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਪਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ।
ਓਨਾ ਉੱਚਾ ਉਸ ਦਾ ਨਿਸ਼ਾਨ ਵੇਖੋ ਝੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਵੇਖੋ ਝੁੱਲਦਾ।
ਓਨਾ ਉੱਚਾ ਕਿਸੇ ਦਾ ਨਿਸ਼ਾਨ ਵੇਖੋ ਝੁੱਲਦਾ, ਓਨਾ ਉੱਚਾ ਵੇਖੋ ਨਿਸ਼ਾਨ ਉਹਦਾ ਝੁੱਲਦਾ।
ਓਨਾ ਉੱਚਾ ਉਸ ਦਾ ਨਿਸ਼ਾਨ ਵੇਖੋ ਝੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਵੇਖੋ ਝੁੱਲਦਾ।
ਓਨਾ ਉੱਚਾ ਵੇਖੋ ਨਿਸ਼ਾਨ ਉਹਦਾ ਝੁੱਲਦਾ, ਓਨਾ ਉੱਚਾ ਵੇਖੋ ਜੀ ਨਿਸ਼ਾਨ ਉਹਦਾ ਝੁੱਲਦਾ।
ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ ਸਭ, ਛਾਂਗੇ ਵਾਲਾ ਕਰੇ ਤੈਨੂੰ ਪ੍ਰਣਾਮ ਸਭ, ਕੁਝ ਵਾਰ ਦੋ ਅਣਖਿਆਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਪਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।